ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮਿੱਤਰੋ, ਅੱਜ ਤੁਹਾਡੇ ਲਈ ਆਪਾਂ ਐਵਰੇਜ ਦੀ ਰਾਣੀ ਲੈ ਕੇ ਪਹੁੰਚਾਂਗੇ। ਸਭ ਤੋਂ ਵੱਧ ਐਵਰੇਜ ਦਿੰਦੀ ਹੈ ਇਹ ਕਾਰ। ਇਹ Honda City ਕਾਰ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਦੀ ਕਾਰ ਹੈ ਜੀ। ਪਹਿਲਾਂ ਇੱਕ ਵਾਰੀ ਕਾਰ ਦੀ ਲੁੱਕ ਚੈੱਕ ਕਰੋ ਚਾਰੇ ਪਾਸਿਓਂ, ਬਿਲਕੁਲ ਹੀ ਨਵੀਂ ਕਾਰ ਪਈ ਹੈ। ਇੱਕ ਵਾਰੀ ਕਾਰ ਦੀ ਲੁੱਕ ਚੈੱਕ ਕਰੋ ਚਾਰੇ ਪਾਸਿਓਂ, ਬਹੁਤ ਸੋਹਣੀ ਕਾਰ ਹੈਗੀ। ਘਰੇ ਖੜੀ ਹੈ ਇਹ ਕਾਰ ਕਸਟਮਰ ਦੇ, ਤੇ ਟਾਇਰ ਵੀ ਗੱਡੀ ਦੇ ਵਿੱਚ ਬਿਲਕੁਲ ਹੀ ਨਵੇਂ ਨੇਗੇ। ਕਿਧਰੇ ਕਾਰ ਦੇ ਵਿੱਚ ਕੋਈ ਗਿਲਾਵਟ ਨਹੀਂ, ਸਾਰੀ ਕਾਰ ਹੀ ਨਵੀਂ ਪਈ ਹੈਗੀ। ਇੱਕ ਵਾਰੀ ਆਪਾਂ ਹੁਣ ਤੁਹਾਨੂੰ ਕਾਰ ਦਾ ਇੰਟੀਰੀਅਰ ਸਿਸਟਮ ਚੈੱਕ ਕਰਵਾ ਦਈਏ। ਲਓ ਜੀ, ਬਿਲਕੁਲ ਨਵਾਂ ਇੰਟੀਰੀਅਰ ਹੈਗਾ, ਸੀਟ ਕਵਰਾਂ ਤੋਂ ਲੈ ਕੇ ਸਾਰੀ ਕਾਰ ਹੀ ਨਵੀਂ ਪਈ ਹੈਗੀ। ਮੈਨੂਅਲ ਆਪਸ਼ਨ ਦੇ ਵਿੱਚ ਹੈਗੀ ਕਾਰ ਇਹ। ਤੇ ਜੇ ਕਾਰ ਦੇ ਇਹਦੇ ਐਵਰੇਜ ਦੀ ਗੱਲ ਕਰੀਏ, ਉਨੱਤੀ ਤੋਂ ਤੀਹ ਦੀ ਕਾਰ ਦੀ ਹੈਗੀ ਆ ਆਰਾਮ ਨਾਲ ਐਵਰੇਜ। ਸਾਰੇ ਕਾਗਜ਼ ਪੱਤਰ ਓਕੇ ਮਿਲ ਜਾਣਗੇ। ਫਸਟ ਓਨਰ ਦੀ ਕਾਰ ਹੈ ਦੋ ਹਜ਼ਾਰ ਪੰਦਰਾਂ ਮਾਡਲ ਦੇ ਵਿੱਚ। ਸ਼ੀਸ਼ੇ ਸਾਰੇ ਕਾਰ ਦੇ ਨਾਲ ਦੇ ਨੇਗੇ, ਇੱਕ ਵੀ ਰੁਪਏ ਦਾ ਕਾਰ ਦੇ ਉੱਪਰ ਲਾਉਣ ਦੀ ਜ਼ਰੂਰਤ ਨਹੀਂ। ਤੇ ਕਾਰ ਦਾ ਰੇਟ ਨਾਲ ਸਿਰਫ ਔਰ ਸਿਰਫ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਮਾਣ ਤਾਣ ਇਹਦੇ ਵਿੱਚੋਂ ਕਰ ਦਾਂਗੇ। ਪੂਰੀ ਸੋਹਣੀ ਕਾਰ ਹੈਗੀ। ਇੱਕ ਵਾਰੀ ਆਪਾਂ ਤੁਹਾਨੂੰ ਕਾਰ ਦੀ ਇੰਜਨ ਚੈੱਕ ਕਰਾ ਦਈਏ, ਬਿਲਕੁਲ ਹੀ ਨਵਾਂ ਇੰਜਨ ਪਿਆ ਕਾਰ ਦਾ। ਲਓ ਜੀ, ਇੱਕ ਵਾਰੀ ਇੰਜਨ ਚੈੱਕ ਕਰੋ, ਸਾਰਾ ਜੈਨੂਅਨ ਇੰਜਨ ਪਿਆ, ਕਿਸੇ ਪਾਸੇ ਕੋਈ ਦਿੱਕਤ ਨਹੀਂ ਕਾਰ ਦੇ ਵਿੱਚ। ਪੂਰੀ ਸੋਹਣੀ ਕਾਰ ਆ। ਜਿਹੜੇ ਬਾਈ ਕਹਿੰਦੇ ਸੀ ਕਿ ਸਾਨੂੰ ਕਾਰਾਂ ਦਾ ਖਰਚਾ ਬਹੁਤ ਜ਼ਿਆਦਾ ਪੈਂਦਾ ਗਾ, ਮੈਂ ਉਹਨਾਂ ਨੂੰ ਰਿਕਮੈਂਡ ਕਰਦਾ ਕਿ ਤੁਸੀਂ Honda City ਕਾਰ ਲਵੋ, ਕਿਉਂਕਿ ਐਵਰੇਜ ਦੀ ਰਾਣੀ ਆ, ਬਾਕੀ ਇਹਦਾ ਖਰਚਾ ਵੀ ਬਹੁਤ ਜ਼ਿਆਦਾ ਘੱਟ ਹੈਗਾ। ਤੇ ਕਾਰ ਦਾ ਰੇਟ ਇਹਨਾਂ ਨਾਲ ਸਿਰਫ ਔਰ ਸਿਰਫ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ। ਜਿਸ ਕਿਸੇ ਭਰਾ ਨੂੰ ਕਾਰ ਚਾਹੀਦੀ ਹੋਈ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਕਾਲ ਕਰ ਲਓ ਛੇਤੀ ਛੇਤੀ ਕਾਰ ਨੂੰ ਬੁੱਕ ਕਰਨ ਦੇ ਲਈ।